ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਲਗਭਗ ਸਾਰੀਆਂ ਗੱਭਣਾਂ ਹੀ ਅੱਜ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾ ਬਟਾਲਾ ਸ਼ਹਿਰ ਹੈ ਲਾਗੇ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਟਾਲੇ ਸ਼ਹਿਰ ਦੇ ਵਿੱਚ ਵਿਆਹੁਣ ਆਏ ਆ।
ਹਾਂਜੀ ਹਾਂਜੀ ਹਾਂਜੀ,
ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ। ਜਿੱਥੇ ਵੀ ਮੇਰੇ ਵੀਰ ਭਰਾ ਦੇਸਾਂ ਪ੍ਰਦੇਸਾਂ ਜਿੱਥੇ ਵੱਸਦੇ ਆ, ਖੁਸ਼ ਹੋਣਗੇ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਖੁਸ਼ ਰੱਖੇ ਜੀ।
ਠੀਕ ਹੈ। ਅੱਜ ਮੇਲਾ ਪੂਰਾ ਚੱਲਣ ਦਿਆ ਨਾ ਬਟਾਲੇ ਬਾਬੇ ਦੇ ਵਿਆਹ ਦਾ।
ਅੱਜ ਸਤਿਗੁਰ ਸੱਚੇ ਪਾਤਸ਼ਾਹ ਦੀ ਪੂਰੀ ਕਿਰਪਾ ਜੀ, ਬੜੇ ਸ਼ਰਧਾਵਾਨ ਲੋਕ ਜਿਹੜੇ ਆ ਸਤਿਗੁਰ ਸੱਚੇ ਪਾਤਸ਼ਾਹ ਨੂੰ ਮੰਨਣ ਵਾਲੇ, ਬੜੇ ਬੜੇ ਸੋਹਣੇ ਪਕਵਾਨ, ਬੜੀ ਬੜੀ ਖੁਸ਼ੀਆਂ ਮਤਲਬ ਮਨਾਉਣ ਡਏ ਆ।
ਠੀਕ ਹੈ। ਹਾਂਜੀ ਹਾਂਜੀ, ਬੜਾ ਲੰਮਾ ਇਹ ਪ੍ਰੋਗਰਾਮ ਚੱਲਦਾ ਵਾ ਇੱਥੇ,
ਹਾਂਜੀ, ਰਾਗੀ ਢਾਡੀ 4-5 ਦਿਨ ਗੁਰੂ ਸਾਹਿਬ ਦੇ ਲੰਗਰ ਵੀ ਚੱਲਣੇ ਆ।
4-5 ਦਿਨ ਪੂਰਾ ਵਿਆਹ ਵਾਂਗੂ ਪ੍ਰੋਗਰਾਮ ਕੀਤਾ ਜਾਂਦਾ ਕਿ।
ਪੂਰਾ ਵਿਆਹ ਧਰਿਆ ਬਾਬਾ ਨਾਨਕ ਸਤਿਗੁਰ ਸੱਚੇ ਪਾਤਸ਼ਾਹ ਦਾ, ਪੂਰੀਆਂ ਖੁਸ਼ੀਆਂ ਲੋਕੀ ਮੰਨਣ ਡਏ ਤੇ ਮੰਨਣੀਆਂ ਵੀ ਚਾਹੀਦੀਆਂ।
ਹਾਂਜੀ ਹਾਂਜੀ ਹਾਂਜੀ। ਤੇ ਨਾਂ ਦੱਸ ਦਈਏ ਕਰੀਏ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਈਏ।
9815540671 ਆ ਜੀ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹ ਤੋਂ ਹੀ ਆਪਾਂ ਕਰੀਏ, ਦੱਸੀਏ ਇਹਦੇ ਬਾਰੇ ਫਿਰ।
ਹਰਪ੍ਰੀਤ, ਵੱਛੀ ਮੈਂ ਲਈ ਹੈ ਪਹਿਲਾ ਸੂਆ ਕਰਕੇ, ਪਰ ਮੈਨੂੰ ਨਾ ਇਹਦੇ ਤੇ ਮਹਿਸੂਸ ਜਿਹਾ ਹੁੰਦਾ ਵਾ ਵੀ ਹੋ ਸਕਦਾ ਦੂਜਾ ਸੂਆ ਹੋਵੇ।
ਅੱਛਾ, ਠੀਕ ਹੈ।
ਤੇ ਵੇਖੋ, ਕਿਸੇ ਨੂੰ ਗਲਤ ਕਹਿਣ ਤੋਂ
ਹਾਂਜੀ
ਗੁਰੇਜ਼ ਕਰਨਾ ਚਾਹੀਦਾ ਵਾ। ਵੇਖੋ, ਆਪਾਂ ਦੋਵੇਂ ਗੱਲਾਂ ਕਰ ਦਿੱਤੀਆਂ, ਕਿਉਂਕਿ ਹੁਣ ਮੈਂ ਇਹਦੇ ਵਿੱਚ ਵੜ ਕੇ ਵੇਖਿਆ ਨਹੀਂ ਗਾ।
ਹਾਂਜੀ, ਮਤਲਬ ਕਿ ਪਹਿਲਾ ਵੀ ਹੋ ਸਕਦਾ ਵਾ ਤੇ ਦੂਜਾ ਵੀ ਹੋ ਸਕਦਾ।
ਉਹਨਾਂ ਨੇ ਕਿਹਾ ਮੈਨੂੰ ਪਹਿਲਾ ਸੂਆ ਵਾ ਤੇ ਹੋ ਸਕਦਾ ਸੂਆ ਇਹਦਾ ਦੂਜਾ ਹੋਵੇ।
ਹਾਂਜੀ
ਤੇ ਇਸ ਕਰਕੇ ਮੇਰਾ ਵੀਰ ਜਿੰਨੇ ਵੀ ਲੈਣੀ ਆ ਆਪਣਾ ਹਿਸਾਬ ਲਾ ਲੇ ਵੀ ਨਰਕ ਪੁਰਖ ਪੂਰੀ ਕਰ ਲੇ, ਥਣ ਪਾਸ ਕਰ ਲੇ, ਮੁੜ ਕੇ ਜਿਹੜਾ ਉਲਾਂਭਾ ਦੇਣ ਵਾਲੀ ਗੱਲ ਆ ਬਾਅਦ ਚ ਜਿਹੜਾ ਉਹ ਫਿਰ ਔਖਾ ਲੱਗਦੀ ਗੱਲ।
ਹਾਂਜੀ
ਤੇ ਜੋ ਵੀ ਇਹਦਾ ਨਿਚੋੜ ਕੱਢਣਾ ਵਾ, ਥਣ ਪਾਸ ਕਰਨੇ ਆ, ਹਰ ਇੱਕ ਚੀਜ਼ ਵੇਖਣੀ ਆ, ਪੂਰੀ ਆਪਣੀ ਵੇਖ ਚੋਖ ਕੇ ਕਰਨੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਉਤਰਾ ਦੁੱਧ ਵਾਲੀ ਜੀ?
ਦੁੱਧ ਵੀਰ ਜੀ ਵੇਖੋ 15 ਕਿਲੋ ਦੁੱਧ ਪਾਏਗੀ ਵੱਛੀ।
ਠੀਕ ਹੈ, ਤੋਰੀ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ ਹਾਂਜੀ।
ਉਹ ਫਿਰ ਬੜੀ ਠੰਡੀ ਵੈੜ ਆ ਤੇ ਬੜੀ ਸਟਰਕਚਰ ਵੀ ਚੰਗਾ, ਕੱਦ ਵੀ ਚੰਗਾ ਆ, ਬਰਫ ਦੀ ਜਿਹਨੂੰ ਕਹਿੰਦੇ ਆ।
ਹਾਂਜੀ, ਕੱਦ ਕਾਠ ਵੀ ਚਲੋ ਚੰਗਾ ਵਾ ਤਰ੍ਹਾਂ। ਠੀਕ ਹੈ ਜੀ, ਅਜੇ ਤਿਆਰ ਹੋਣੀ ਆ ਚੰਗੀ ਇਹ ਵੀ।
ਹਾਂਜੀ ਹਾਂਜੀ, ਵੈੜ ਅਜੇ 5-7 ਦਿਨ ਲੈਂਦੀ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਪਹਿਲੇ ਫੋਨ ਤੇ ਵਿਕੇਗੀ ਵੈੜ, ਤੇ ਮੈਂ ਤਾਂ ਨਾ 60 ਦੀ ਨਾ ਦੇ ਦਈਏ ਤਾਂ 55,000 ਦੀ ਦੇ ਦਿੰਦੇ ਆ, 55 ਦੀ ਦੇ ਦਈਏ।
ਠੀਕ ਆ। ਨਹੀਂ, 60,000 ਦੀ ਨਾ ਦਈਏ, ਫਿਰ ਪਹਿਲੇ ਤੇ ਨਹੀਂ ਵਿਕਣੀ। ਹਾਂਜੀ, ਇਹ ਵੀ ਅਜੇ ਦੂਜੇ ਤੀਜੇ ਤੇ ਵਿਕਣ ਵਾਲਾ ਰੇਟ ਆ, ਪਹਿਲੇ ਵਾਲਾ ਕਰੀਏ।
ਅੱਛਾ, ਪਹਿਲੇ ਫੋਨ ਤੇ ਨਹੀਂ ਵਿਕਣੀ? ਚੱਲ ਪਹਿਲੇ ਤੇ ਫਿਰ ਕਹਿੰਦਾ ਤਾਂ 52,000 ਦੀ ਦੇ ਦਿੰਦੇ ਆ।
ਇੱਕੋ ਗੱਲ ਕਰ ਦਈਏ, ਪੂਰੇ 50 ਦੀ।
ਹਾਂਜੀ, ਚਲੋ 50 ਦੀ ਹੋ ਗਈ, ਇਹ ਤੋਂ ਛੋਟ ਹੈਗੀ 200 ਰੁਪਈਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਜਰਸੀ ਆ, ਇਹ ਵੀ ਤੁਹਾਨੂੰ ਦਿਖਾ ਦਈਏ।
ਵੇ ਥਣ ਵੈੜ ਨੂੰ ਲੱਗਾ
ਥਣ ਜਿਹੜਾ ਬੜਾ ਕਮਾਲ ਦਾ, ਮਿਲਕ ਵੇਨ ਵੀ ਚੰਗੀ ਲੱਗੀ ਆ ਜਿਹੜੀ।
ਜਰਸੀ ਸਾਹੀਵਾਲ ਮਿਲਕ ਵੇਨ ਵੇ ਥਣ ਵੇ ਵੈੜ ਦਾ, ਪੂਰੀ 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 ਪਿਓਰ ਵੇ ਝੱਟ ਵੈੜ ਦਾ।
ਆਹ ਦੇਖ ਸਕਦੇ, ਜਰਸੀ ਸਾਹੀਵਾਲ ਕ੍ਰੋਸ ਚ ਆ ਜਿਹੜੀ, ਥੱਲਿਓਂ ਚੰਗੀ ਤਿਆਰ ਹੁੰਦੀ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪ੍ਰੀਤ ਵੇਖੋ, ਘਰ ਵਾਲਿਆਂ ਨੇ ਦੱਸਿਆ, ਪਹਿਲੀ ਦੀ ਗੱਲ ਵੇਖੋ ਇਹ ਆ, ਸਾਹੀਵਾਲ ਡੰਗਰ ਜਿਹੜੇ ਨੇ ਉਹ ਬਹੁਤ ਹੀ ਸਗਾਤਾਂ ਹੁੰਦੀਆਂ ਨੇ, ਲੱਤਾਂ ਮਾਰੀ ਜਾਂਦੀਆਂ ਨੇ।
ਠੰਡੀ ਸੀਲ ਆ ਜੇ। ਠੀਕ ਆ,
ਇਹ ਮੈਂ ਉੱਥੇ ਵੀ ਇਸ ਤਰ੍ਹਾਂ ਹੀ ਮਤਲਬ ਬਹਿ ਕੇ ਪਾਸ ਕੀਤੀ, ਮੈਨੂੰ ਇਹਦੀ ਇਹ ਬੜੀ ਚੰਗੀ ਗੱਲ ਲੱਗੀ ਆ।
ਠੀਕ ਆ।
ਬੈਠ ਤੇ 5-4 ਦਿਨ ਲੈਂਦੀ ਆ ਤੇ ਇਸੇ ਗੱਲ ਨੇ ਵਿਕਣੀ ਆ।
ਤੇ ਵਿਕਣੀ ਵੀ ਇਸੇ ਗੱਲ ਤੇ ਹੀ ਆ ਜਿਹੜੀ ਇਹ।
ਤੁਸੀਂ ਬੜੇ ਸਿਆਣੇ ਹੋ, ਤੇ ਦੁੱਧ ਕੋਈ ਕਿਲੋ ਵੱਧ ਦੇ ਦੇ, ਕੋਈ ਘੱਟ ਦੇ ਦੇ।
ਹਾਂਜੀ
ਜਿਸ ਤਰ੍ਹਾਂ ਦਾ ਹਵਾਨਾ ਹੁਨਾ ਜਾਪਣ ਡਿਆ, ਦੁੱਧ ਵੇਖੋ ਬਹੁਤਾ ਨਹੀਂ, 15 ਕਿਲੋ ਦੁੱਧ ਇਹਨੂੰ ਕਰਨਾ ਚਾਹੀਦਾ।
ਹਾਂਜੀ,
ਉਹ 5-7 ਕਿਲੋ ਇੱਕ ਡੰਗ ਦਾ ਦੁੱਧ ਇਹਨੂੰ ਕੀ ਕਹਿੰਦਾ ਵਾ, ਤੇ ਦੁੱਧ ਵੀ 5 ਫੈਟ ਦਾ ਜੇ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਦੂਸਰੇ ਪਾਸੇ ਤੋਂ ਥਣ ਦੇਖ ਸਕਦੇ, ਬੈਣੀ ਵਾਲੇ ਪਾਸੇ ਤੋਂ।
ਹਾਂਜੀ ਹਾਂਜੀ, ਸਾਹੀਵਾਲ ਹਰਪ੍ਰੀਤ ਜਰਸੀ ਤੁਸੀਂ ਕਿਹਾ ਵਾ, ਮੂੰਹ 'ਚ ਤੁਹਾਡੇ ਨਿਕਲਿਆ ਵਾ, ਪਰ ਜਰਸੀ ਨਹੀਂ ਸਾਹੀਵਾਲ ਆ, ਜ਼ਿਆਦਾ ਪੱਕੇ ਸਾਹੀਵਾਲ ਦਾ ਰੱਖਦੀ ਆ।
ਹਾਂਜੀ, ਪਰ ਜ਼ਿਆਦਾ ਪੱਖ ਜਿਹੜਾ ਸਾਹੀਵਾਲ ਦਾ ਹੀ ਆ। ਆਜੋ ਲੈ ਆਇਓ ਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ, ਵੱਛੀ 60 ਮੁੱਲ ਕਰਦੇ ਆ, ਵਿਕਦੀ ਆ। ਮੈਂ ਤਾਂ 55,000 ਦੀ ਦੇ ਦਿੰਦੇ ਆ।
ਹਾਂਜੀ, ਜਾਇਜ਼ ਹੀ ਕਰ ਦਈਏ,
ਜਾਇਜ਼ ਕਰ ਦਈਏ। ਚੱਲ ਹੋਰ 2000 ਰੁਪਈਆ ਛੱਡ ਦਾਂਗੇ।
ਇੱਕੋ ਗੱਲ ਕਰ ਦਈਏ, ਲੱਖ ਦਾ ਜੋੜਾ ਹੀ ਦੇ ਦਈਏ,
ਹਾਂਜੀ, ਚਲੋ ਹੋ ਗਿਆ ਲੱਖ ਦਾ ਜੋੜਾ।
50-50 ਦੇ ਹਿਸਾਬ ਨਾਲ ਦੇ ਦਈਏ।
ਹਾਂ, ਉਹਦੇ ਚ 2-200 ਰੁਪਈਆ ਦੋਵਾਂ ਚ ਛੋੜ ਹੋ ਜਾਏਗੀ।
ਠੀਕ ਹੈ ਜੀ। ਹਾਂ, ਦੇਖ ਸਕਦੇ।
ਲੱਖ ਦਾ ਹੋ ਗਿਆ ਜੋੜਾ।
ਬਾਕੀ ਚਲੋ ਕੋਈ ਫੋਨ ਲਾਵੇ, ਮਾਨ ਤਾਨ ਥੋੜਾ ਪਤਾ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ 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 ਹਾਂਜੀ।
ਤੇ ਹੁਣ ਦੋ ਵੈੜਾਂ ਤੁਹਾਨੂੰ ਆਹ ਦਿਖਾਉਣੀਆਂ
ਸ਼ੈੱਡ ਦੇ ਮਾਲ ਜੀ, ਸ਼ੈੱਡ ਦਾ ਮਾਲ ਜੀ।
ਇਹ। ਠੀਕ ਆ,
ਹਾਂਜੀ ਹਾਂਜੀ, ਬਹੁਤ ਖਰੀਆਂ ਵੈੜਾਂ ਜੀ।
ਠੀਕ ਆ।
ਦੋਵੇਂ ਹੀ ਦੂਜਾ ਦੂਜਾ ਸੂਆ ਤੇ 25-25 ਕਿਲੋ ਦੁੱਧ ਪਾ ਦੇਣਗੀਆਂ।
ਹਾਂਜੀ,
ਮੈਂ 30 ਨਹੀਂ ਕਹਿਣਾ, 25 ਨੂੰ ਹੱਥ ਲਾਉਣਗੀਆਂ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੋਰੀਏ ਫਿਰ ਆ ਪਹਿਲੇ ਨੰਬਰ ਵਾਲੀ। ਚੰਗੇ ਰਿਕਾਰਡ ਵਾਲੀਆਂ ਵੈੜਾਂ ਵਾ ਜਿਹੜੀਆਂ,
ਬਹੁਤ ਚੰਗੀਆਂ ਖਰੀਆਂ ਵੈੜਾਂ।
25 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਤੇ ਆ ਥਣ ਵੀ ਤੇ ਲਾਗੇ ਤੋਂ ਦੇਖ ਸਕਦੇ ਤੇ ਮਿਲਕ ਵੇਨ ਵੀ ਲਾਗੇ ਤੋਂ ਦੇਖ ਸਕਦੇ ਆਪਾਂ।
ਆਪਣੀ ਪੂਰੀ ਪਲੀ ਜੁੜੀ ਹੈ, ਛੁਰੀ ਪੂਰੀ ਹੈ।
ਤੇ ਹਾਂਜੀ, ਠੀਕ ਆ।
ਪੁੱਠ ਵੇਖ ਲਓ, ਬੁੱਥੀ ਵੇਖ ਲਓ, ਕੰਨ ਵੇਖ ਲਓ ਛੋਟਾ। ਬਹੁਤ ਚੰਗੀ ਵੈੜ ਜਿਹਨੂੰ ਕਹਿੰਦੇ, ਬਹੁਤ ਖਰੀ ਵੈੜ ਆ।
ਮੁੱਲ ਫਿਰ ਇਹਦਾ?
ਮੁੱਲ ਫੋਨ ਤੇ ਕਰਾਂਗੇ ਜੀ।
ਅੱਛਾ, ਇਹਦਾ ਫੋਨ ਤੇ ਆ ਵੀ ਤੋਰ ਦੋ ਫਿਰ।
ਹਾਂਜੀ ਹਾਂਜੀ। ਇਹ ਵੀ ਦੂਜਾ ਸੂਆ ਵੈੜ, ਇਹ ਵੀ ਛੱਡਦੀ ਆ,
ਇਹ ਉਹਦੇ ਨਾਲ ਥੋੜੀ ਕੁ ਵੱਧ ਤਿਆਰ ਹੋਈ ਆ। ਥਣ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ। ਇਹ ਵੀ 25 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਪੱਕਾ ਚਵਾਏਗੀ ਪੱਕਾ ਜੀ।
ਚੰਗੇ ਕੱਦ ਕਾਠ ਤੇ ਚੰਗੀ ਬੇਲ ਵਾਲੀ ਆ, ਚੰਗੇ ਰਿਕਾਰਡ ਵਾਲੀਆਂ ਵੈੜਾਂ ਵਾਂ ਦੋਵੇਂ। ਆਇਓ ਲੈ ਜਾ ਜੀ।
ਬਹੁਤ ਸੁਥਰਾ ਨੋਕ ਵਾਲਾ ਥਣ ਲੱਗਾ ਪੂਰਾ, ਥਣ ਬਹੁਤ ਚੰਗਾ ਲੱਗਾ ਵੈੜ ਨੂੰ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ, ਮੁੱਲ ਇਹਦਾ ਵੀ ਫੋਨ ਤੇ ਕਰਾਂਗੇ, ਕਿਉਂਕਿ ਕਈ ਵਾਰੀ ਵਪਾਰੀ ਭਰਾਵਾਂ ਨੇ ਵਿੱਚ ਮਾਲ ਲੈਣਾ ਹੁੰਦਾ ਵਾ।
ਅੱਛਾ, ਇਹਦਾ ਫੋਨ ਤੇ। ਹਾਂਜੀ ਹਾਂਜੀ।
ਇਸ ਕਰਕੇ ਇਹ ਫਿਰ ਹਰ ਥਾਂ ਥੋੜਾ ਪੜਦਾ ਹੀ ਵਿਕਦਾ ਵਾ। ਇਸ ਕਰਕੇ ਇਹ ਆ ਵੀ ਫੋਨ ਤੇ ਕਰ ਲਾਂਗੇ ਮੁੱਲ।
ਠੀਕ ਠੀਕ ਹੈ। ਠੀਕ ਹੈ, ਤੇ ਠੀਕ ਹੈ ਫਿਰ। ਬਾਕੀ ਇਹ ਆ ਵੀ ਗੱਬਣਾ ਹੀ ਆ ਆਪਣੇ ਇੱਥੋਂ ਪਾਸ ਕਰਕੇ ਨਾ ਤਸੱਲੀ ਕਰਕੇ ਵੇਚ ਚਾਖ ਕੇ।
ਹਾਂਜੀ, ਗੱਭਣਾ ਜੀ। ਵੈੜ ਨਾ ਇੱਕ ਲਈ ਆ, ਦੂਜਾ ਸੂਆ ਸੂਈ ਆ, ਮਗਰ ਉਹਦੇ ਵੱਛੀ ਆ ਬਹੁਤ ਚੰਗੀ।
ਅੱਛਾ। ਠੀਕ ਹੈ। ਠੀਕ ਹੈ।
ਤੇ ਦੁੱਧ ਉਹਦੇ ਥੱਲੇ ਹੁਣ ਪ੍ਰੋਪਰ ਜਿਹੜਾ ਵਾ 16 ਕਿਲੋ ਦੋਵਾਂ ਵੇਲਿਆਂ ਦਾ ਤਿਆਰ ਹੈਗਾ ਵਾ।
ਤਿਆਰ ਹੈ, ਠੀਕ ਹੈ।
ਉਹ ਸ਼ਾਮ ਨੂੰ ਆਉਣੀ ਆ, ਕੱਲ ਨੂੰ ਕੋਈ ਵੀਰ ਫੋਨ ਕਰ ਸਕਦਾ।
ਠੀਕ ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਵੇਚ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।
ਤਸੱਲੀ ਕਰੋ ਪੂਰੀ ਜੀ, ਮੁੜ ਕੇ ਕਿਸੇ ਨੂੰ ਉਲਾਂਭਾ ਦੇਣ ਨਾਲੋਂ ਪਹਿਲਾਂ ਆਪਦੀ ਤਸੱਲੀ ਕਰੋ। ਜਿਹੜੀ ਗੱਭਣ ਆ ਉਹਨੂੰ ਚੰਗੀ ਤਰ੍ਹਾਂ ਦੋਵੇਂ ਉਧਰੋਂ ਫੜ ਕੇ ਅਗਲੇ ਥਣ ਵੱਖਰੇ ਪਾਸ ਕਰੋ, ਮਗਰਲੇ ਵੱਖਰੇ ਪਾਸ ਕਰੋ।
ਹਾਂਜੀ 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 ਹਾਂਜੀ
ਜਿਹੜੀ ਚੋਣ ਵਾਲੀ ਆ ਉਹਨੂੰ ਚੋ ਕੇ ਖੜੋ, ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਛੇ ਟਾਈਮ ਚੋਵੋ, ਆਪਦੀ ਤਸੱਲੀ ਕਰੋ ਹਾਂ ਪੂਰੀ।
ਹਾਂਜੀ ਹਾਂਜੀ ਹਾਂਜੀ
ਮੁੜ ਕੇ ਆਪਾਂ ਕਹਿਣਾ ਕਿਸੇ ਨੂੰ ਯਾਰ ਉਹ ਇੰਨਾ ਕਿਹਾ ਸੀ ਇੰਨਾ ਆਇਆ। ਜਿਹੜਾ ਡੰਗਰ ਸੂਇਆ ਉਹਨੂੰ ਕਿਉਂ ਨਹੀਂ ਆਪਾਂ ਚੋਂਦੇ? ਆਪਾਂ ਦੋ ਟਾਈਮ ਚੋਈਏ, ਚਾਰ ਟਾਈਮ ਚੋਈਏ, ਚੋ ਕੇ ਖੜੋ ਆਪਾਂ।
ਹਾਂਜੀ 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 ਹਾਂਜੀ
ਇਸ ਕਰਕੇ ਇਹ ਆ ਵੀ ਮੈਂ ਵਪਾਰੀ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਦੁੱਧ ਜਿਹੜਾ ਵਾ ਜਿੰਨਾ ਹੈਗਾ ਓਨਾ ਹੀ ਦੱਸੋ।
ਹਾਂਜੀ ਹਾਂਜੀ
ਤੁਸੀਂ ਮਾਲ ਲਿਆਂਦਾ ਵਾ, ਮੈਂ ਵੀ ਲਿਆਂਦਾ ਵਾ, ਮੈਂ ਵਹਿੜਾਂ ਲੈ ਕੇ ਆਇਆ, ਮੈਂ 2-2 ਹਜ਼ਾਰ ਲੈ ਕੇ ਦੇਣੀਆਂ ਨੇ, ਮੈਂ ਘੱਟ ਨਾ ਦੇਣੀਆਂ ਨੇਗੀਆਂ। ਇਸ ਕਰਕੇ ਇਹ ਵੀ ਦੁੱਧ ਜਿੰਨਾ ਹੈਗਾ ਦੱਸ ਦਿਓ।
ਹਾਂਜੀ ਹਾਂਜੀ।
ਤੇ ਇਹ ਆ ਵੀ ਜੇ ਉਹ ਜੋ ਚੀਜ਼ ਹੈਗੀ ਤਸੱਲੀ ਕਰਾਓ ਅਗਲੇ ਦੀ ਵੀ ਆਹ ਚੀਜ਼ ਮੇਰੇ ਕੋਲ ਹੈਗੀ ਆ, ਖੜੋ ਜੀ। ਜੇ ਕਿਸੇ ਨੂੰ ਚੰਗੀ ਲੱਗਦੀ ਲੈ ਜੇ, ਨਹੀਂ ਚੰਗੀ ਲੱਗਦੀ ਤੇ ਕੋਈ ਗੱਲ ਨਹੀਂ ਗੀ, ਉਲਾਂਭਾ ਮੁੜ ਕੇ ਕੋਈ ਕਿਸੇ ਨੂੰ ਦੇਣਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਜੋ ਵੀ ਆ ਆਪਣੀ ਸਮਝ ਨਾਲ ਵੇਖ ਕੇ।